Samana ਵਿੱਚ ਰਾਜਨੀਤਿਕ ਮਿਲੀ ਭੁਗਤ ਨਾਲ ਭੂ ਮਾਫੀਆ ਨਜਾਇਜ਼ ਕਲੋਨੀਆਂ ਕੱਟਣ ਵਿੱਚ ਸਰਗਰਮ ਹੈ। ਸਮਾਣਾ ਦੀ ਭਿੰਡਰ ਕਲੋਨੀ ਦੇ ਬਿਲਕੁਲ ਨਾਲ ਲੱਗਦੇ 4 ਏਕੜ ਜ਼ਮੀਨ ਵਿੱਚ ਭੂ ਮਾਫੀਆ ਸਰਗਰਮ ਹੋ ਕੇ ਕਲੋਨੀਆਂ ਨਜਾਇਜ਼ ਕੱਟ ਰਿਹਾ ਹੈ ਤੇ ਹਰੇ ਭਰੇ ਦਰਖਤ ਕੱਟ ਕੇ ਵਾਤਾਵਰਨ ਨੂੰ ਦੂਸ਼ਿਤ ਕਰ ਰਹੇ ਹਨ। ਜਦੋਂ ਕਿ ਗ੍ਰੀਨ ਟ੍ਰਿਬਿਊਨਲ ਦੀ ਮਨਜ਼ੂਰੀ ਤੋਂ ਬਿਨਾਂ ਹਰੇ ਭਰੇ ਰੁੱਖ ਨਹੀਂ ਕੱਟੇ ਜਾ ਸਕਦੇ, ਪਰ ਜੰਗਲਾਤ ਮਹਿਕਮਾ ਕੁੰਭਕਰਨੀ ਨੀਂਦ ਸੁੱਤਾ ਪਿਆ ਹੈ। ਇਹਨਾਂ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਕੀਤਾ ਜਾਵੇ। ਅੱਜ ਤੱਕ ਪੁੱਡਾ ਵੱਲੋਂ ਸਮਾਣਾ ਵਿੱਚ ਕਿਸੇ ਵੀ ਨਜਾਇਜ਼ ਕੱਟੀ ਜਾ ਰਹੀ ਕਲੋਨੀਆਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਇਸ ਤੋਂ ਜਾਪਦਾ ਹੈ ਕਿ ਪੁੱਡਾ ਦੇ ਅਧਿਕਾਰੀ ਵੀ ਮਿਲੀ ਭੁਗਤ ਨਾਲ ਇਹ ਕੰਮ ਚੱਲ ਰਿਹਾ ਹੈ। ਭੋਲੇ ਭਾਲੇ ਲੋਕ ਇਹਨਾਂ ਨਜਾਇਜ਼ ਕਲੋਨੀਆਂ ਵਿੱਚ ਪਲਾਟ ਲੈ ਕੇ ਦਰ ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਹੋ ਰਹੇ ਹਨ। ਇਸ ਸਾਰੇ ਕਾਰਜ ਸਾਧਕ ਅਫਸਰ ਬਰਜਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਜਲਦੀ ਕਾਰਵਾਈ ਕਰਨ ਦਾ ਭਰੋਸਾ ਦੇ ਕੇ ਠੀਕਰਾ ਭੰਨਿਆ, ਕਿਉਂਕਿ ਅੱਜ ਤੱਕ ਕੋਈ ਵੀ ਨਜਾਇਜ਼ ਕਲੋਨੀਆਂ ਤੇ ਕਾਰਵਾਈ ਨਹੀਂ ਕੀਤੀ ਗਈ। ਇਸ ਤੋਂ ਲੱਗਦਾ ਹੈ ਕਿ ਨਗਰ ਕੌਂਸਲ ਦੇ ਅਧਿਕਾਰੀ ਵੀ ਭੂ ਮਾਫੀਆ ਦੇ ਨਾਲ ਰਲੇ ਹੋਏ ਹਨ। ਜਦੋਂ ਇਸ ਬਾਰੇ ਐਸਡੀਐਮ ਰਿਚਾ ਗੋਇਲ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਫੌਰਨ ਕਲੋਨੀ ਦਾ ਕੰਮ ਰੋਕ ਦਿੱਤਾ ਗਿਆ ਹੈ ਤੇ ਕਲੋਨਾਈਜ਼ਰ ਨੂੰ ਨੋਟਿਸ ਕੱਟ ਕੇ ਭੇਜ ਦਿੱਤਾ ਗਿਆ ਹੈ। ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਕਦੋਂ ਤੱਕ ਕੁੰਭਕਰਨੀ ਨੀਂਦ ਤੋਂ ਉੱਠਦਾ ਹੈ। Samana ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਇੰਟਰ ਕਲੋਨੀ ਇਹ ਤਾਂ ਪੁਰਾਣੀ ਹੈਗੀ ਇੱਕ ਉੱਥੇ ਚੀਕਾ ਰੋਡ ਦੇ ਉੱਤੇ, ਜੇ ਉਹਦੇ ਨਾਲ ਪਿੱਛੇ ਜਿਵੇਂ ਤੁਸੀਂ ਦੱਸ ਰਹੇ ਹੋ ਕੋਈ ਹੋਰ ਕੋਈ ਰਕਬਾ ਕਰ ਰਿਹਾ ਹੈ ਤਾਂ ਸਾਡੇ ਕੋਲ ਨੌਲੇਜ ਨਹੀਂ ਸੀਗਾ, ਹੁਣੀ ਕਿਤੇ ਕੋਈ ਕਰਨ ਲੱਗਿਆ ਹੋਊਗਾ ਅੱਜ ਕੱਲ੍ਹ 'ਚ, ਅਤੇ ਮੈਂ ਜੇਈ ਸਾਹਿਬ ਦੀ ਡਿਊਟੀ ਲਾਤੀ ਅਤੇ ਚੈੱਕ ਕਰਾਉਂਦੇ, ਜੇਕਰ ਉਹ ਕਰ ਰਿਹਾ ਹੋਊਗਾ ਤਾਂ ਅਸੀਂ ਉਹਦੇ ਖਿਲਾਫ ਜੋ ਬਣਦੀ ਕਾਰਵਾਈ ਕਰਾਂਗੇ, ਰੋਕਾਂਗੇ ਕੰਮ ਉਹ।
ਤੇ ਬਿਲਕੁਲ ਹਰੇ ਦਰਖਤ ਬਿਨਾਂ ਪਰਮਿਸ਼ਨ ਤੋਂ ਉਹ ਦਰਖਤਾਂ ਨੂੰ ਵੱਢਿਆ ਹੋਇਆ ਇਹਨਾਂ ਨੇ। ਠੀਕ ਹੈ ਨੀ?
ਉਹ ਫਿਰ ਉਹ ਜੰਗਲਾਤ ਮਹਿਕਮਾ ਫਿਰ ਕੰਮ ਕਰੂਗਾ ਜੀ, ਫੋਰੈਸਟ ਡਿਪਾਰਟਮੈਂਟ ਦੇ ਨਾਲ ਰਿਲੇਟਡ ਹੈ ਜੀ, ਦਰਖਤ ਕੱਟੇ ਨੇ ਉਹ ਦੇਖਣਾ ਅਸੀਂ, ਸਾਡੇ ਨਾਲ ਜੋ ਸੰਬੰਧਿਤ ਹੈ ਵੀ ਕਲੋਨੀ ਵਗੈਰਾ ਬਣਾ ਰਿਹਾ ਹੋਊਗਾ, ਮੈਂ ਉਹਦੇ ਅਗੇਂਸਟ ਕਾਰਵਾਈ ਕਰੂੰਗਾ।
ਓਕੇ।
ਅਖੜਾ ਦੇ ਨਾਲ ਕੋਈ ਕਲੋਨੀ ਕੱਟੀ ਜਾ ਰਹੀ ਹੈ ਜਿਸ ਦੇ ਵਿੱਚ ਕੋਈ ਕੁਛ ਪਤਾ ਲੱਗੇ ਵੀ ਨਜਾਇਜ਼ ਲੋਕਾਂ ਦਾ ਕਹਿਣਾ ਨਜਾਇਜ਼ ਕਬਜ਼ੇ ਹੈ, ਉਸ 'ਤੇ ਕੀ ਐਕਸ਼ਨ ਹੈ ਪ੍ਰਸ਼ਾਸਨ ਦਾ?
ਹਾਂਜੀ, ਦੇਖੋ, ਜਦੋਂ ਸਾਡੇ ਧਿਆਨ ਦੇ ਵਿੱਚ ਪਰਸੋਂ ਇਹ ਗੱਲ ਆਈ ਤਾਂ ਕੱਲ੍ਹ ਹੀ ਸਾਡੇ ਵੱਲੋਂ ਜਿਹੜਾ ਹੈਗਾ ਈਓ ਸਾਹਿਬ ਵੱਲੋਂ ਸਪੋਰਟ ਵਿਜ਼ਿਟ ਕਰਕੇ ਨਗਰ ਕੌਂਸਲ ਵੱਲੋਂ ਚਿੱਠੀ ਕੱਢ ਦਿੱਤੀ ਗਈ, ਜਿਹਦੀ ਕਾਪੀ ਉੱਪਰ ਵੀ ਅਫਸਰਾਂ ਨੂੰ ਗਈ ਹੈ, ਸਾਡੇ ਸੀਨੀਅਰ ਨੂੰ ਅਤੇ ਪੁਲਿਸ ਨੂੰ ਗਈ ਹੈ, ਕਿ ਉਹ 'ਚ ਜਿਹੜਾ ਪਰਟੀਕੂਲਰ ਬੰਦਾ ਕਲੋਨੀ ਕੱਟ ਰਿਹਾ ਸੀ ਉਹਨੂੰ ਇਹ ਕਿਹਾ ਗਿਆ ਕਿ ਇਲੀਗਲ ਕਲੋਨੀ ਹੈ, ਨਹੀਂ ਕੱਟਣੀ ਹੈਗੀ। ਇਹ ਸਰਕਾਰ ਦੀ ਪ੍ਰਵਾਨਗੀ ਅਤੇ NOC ਤੋਂ ਬਿਨਾਂ ਤਾਂ ਕੋਈ ਕੰਮ ਹੋ ਹੀ ਨਹੀਂ ਸਕਦਾ ਅਤੇ ਅਨਆਥੋਰਾਈਜ਼ਡ ਵੇ ਨਾਲ ਕੰਮ ਕੀਤਾ ਜਾ ਰਿਹਾ ਸੀ, ਉਹਨੂੰ ਇਮੀਡੀਏਟਲੀ ਬੰਦ ਕਰਾ ਦਿੱਤਾ ਗਿਆ।
ਜੀ ਜੀ।
ਅਤੇ ਇਸ ਸੰਬੰਧੀ ਸਰਕਾਰ ਪੂਰੀ ਕਲੀਅਰ ਹੈ, ਅਸੀਂ ਪ੍ਰਸ਼ਾਸਨ ਪੂਰਾ ਕਲੀਅਰ ਹੈ ਕਿ ਇਹ ਕੰਮ ਨਹੀਂ ਹੋਣਾ ਹੈਗਾ ਜਿੰਨਾ ਚਿਰ ਉਹਨੂੰ ਲੀਗਲਾਈਜ਼ਡ ਵੇ ਨਾਲ ਨਾ ਕੀਤਾ ਜਾਵੇ।
ਕੱਟ ਕੱਟ।